ਨਮਸਕਾਰ ਦੋਸਤੋ, Gurbani Vichar YouTube channel ਤੇ ਆਪ ਸਭ ਦਾ ਸਵਾਗਤ ਹੈ।
ਹਾਂ, ਪੈਂਦਾ ਹੀ ਹੈ, ਮੈਂ ਕੁਦਰਤੀ ਆ ਗਏ ਗਾਹਕ। ਆਂਦੇ ਹੈਗਾ ਕੁਛ? ਮੈਂ ਕਿਹਾ ਆ ਜਾ, ਖੜੀ ਹੈ। ਮੈਂ ਕਿਹਾ ਤੁਹਾਨੂੰ ਕੋਲ।
ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਇੱਕ ਝੋਟੀ ਦਿਖਾਉਣ ਲੱਗੇ ਹਾਂ ਜੋ ਦੂਸਰੇ ਸੂ ਸੂਏ ਵਿਆਹੁਣ ਵਾਲੀ ਹੈ।
ਤੇ ਮੈਂ ਖੜੀ ਵਗ ਗਿਆ। ਉਵੇਂ ਹੀ ਖੜੀ ਹੈ, ਹਜੇ ਤਾਂ ਲਊਗੀ ਦਿਨ ਮਾਸ਼ ਵੀ। ਹਾਂ, ਹਜੇ ਤਾਂ ਕੋਈ ਤੋੜੇ ਪਾੜੇ ਛੂੜੇ ਕੂਹ ਨਹੀਂ ਤੋੜੇਗੇ।
ਪਹਿਲੇ ਸੂਏ ਚੌਦਾਂ ਲੀਟਰ ਦੁੱਧ ਸੀ
ਓਏ ਨਾ ਨਹੀਂ ਹੁੰਦਾ, ਰਹੀ ਨਹੀਂ ਸੀ ਬਾਈ, ਆੜੇ ਟੱਕੇ ਆਪੇ ਰਹੀ ਹੋਈ, ਪਤਾ ਹੀ ਨਹੀਂ ਕਦੋਂ ਦੀ ਬੋਲੀ ਹੋਣੀ ਹੈ।
ਤੇ ਐਤਕੀਂ ਦੂਸਰੇ ਸੂਏ ਹੁਣ ਇਹਨੇ ਸੂਣਾ, ਅਠਾਈ ਤਰੀਕ ਨੂੰ ਇਹਦੇ ਦਿਨ ਪੂਰੇ ਹੈ।
ਹੈ ਕੋਈ ਦਿਨ ਦੂਣ ਕਿਉਂ ਆਪਣੇ ਲਿਖਣ ਪੜ੍ਹੀ ਵਾਲਾ ਸੀ, ਕਿਹੜਾ ਦੁੱਧ ਛੱਡਣੀ ਸੀਗੀ।
ਅੱਠ ਨੌ ਦਿਨ ਹਜੇ ਹੋਰ ਲੈ ਜੂਗੀ।
ਜਦੋਂ ਬੋਲਣੋਂ ਹਟ ਗਈ ਉਦੋਂ ਰਹਿ ਗਈ ਤਾਂ ਰਹਿ ਗਈ, ਬਸ ਆਪੇ ਸੇਲ ਸੂਪੂਗੀ ਸਾਲੀ।
ਇਸ ਕਰਕੇ
ਹਾਂ ਹੂੰ। ਬਾਕੀ ਮੈਂ ਪਹਿਲਾਂ ਪਸ਼ੂ ਦੀ ਗੌਰ ਘੱਟ ਹੀ ਕਰਦਾ, ਆਪੇ ਸੂ ਪੈਣਗੇ, ਇਹਨਾਂ ਦਾ ਕਿਹੜਾ ਛੱਡਣਾ ਆਪਾਂ ਮੇਰੀ ਗੱਲ।
ਜਿਸ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਸਾਡਾ ਕੰਟੈਕਟ ਨੰਬਰ ਹੈਗਾ ਨੜਿਨਵੇਂ ਅੱਠ ਸੌ ਚੌਂਤੀ ਅਠਾਨਵੇਂ ਚਾਰ ਸੌ ਇਕਾਹਠ, ਤਰੇਹਠ ਪੰਜ ਸੌ ਇੱਕ, ਚੌਪਨ ਅੱਠ ਸੌ ਤਰੇਪਨ।
ਹੂੰ। ਮੈਂ ਤਾਂ ਉਹ ਜਿਹੜੀ ਬੁੜੀ ਜੀ ਖੋਲੀ ਫਿਰਦੀ ਨੱਬੇ ਨੁੱਬੇ ਦੀ ਥੱਕਦਾ ਯਾਰ ਝੋਟੀ ਇਸ ਹਿਸਾਬ ਨਾਲ।
ਤੇ ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਹੈ।
ਹਾਂ ਹਾਂ।
ਮੌਕੇ 'ਤੇ ਮਾਨ ਮਾਨ ਸਤਿਕਾਰ ਹੋ ਜਾਊਗਾ।
ਉਹਦੇ ਦਸ ਚ।
ਜਿਸ ਕਿਸੇ ਨੇ ਵੀ ਹੋਵੇ ਤੇ ਉਹ ਹੀ ਸਾਨੂੰ ਫੋਨ ਲਾ ਸਕਦਾ।